ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਇਹ 5 ਰੁਪਏ ਦੇ ਸਿੱਕੇ ਦੇ ਨਾਲ ਇਹ ਇੱਕ ਚੀਜ਼ ਆਪਣੇ ਘਰ ਲੈ ਆਉਂਦੇ ਹੋ, ਅਗਲੇ ਦਿਨ ਹੀ ਤੁਹਾਡੇ ਘਰ ਵਿੱਚ ਪੈਸਾ ਹੀ ਆਉਣਾ ਸ਼ੁਰੂ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਕਿਵੇਂ 5 ਰੁਪਏ ਦਾ ਸਿੱਕਾ ਆਪਣੇ ਭਾਗ ਬਦਲ ਸਕਦਾ ਹੈ। ਸਾਧ ਸੰਗਤ ਜੀ, ਆਪਾਂ 5 ਰੁਪਏ ਦੀ ਸਿੱਕੇ ਦੀ ਕੀਮਤ ਨਹੀਂ ਪਾ ਪਾਉਂਦੇ, ਕਹਿ ਦਿੰਦੇ ਹਾਂ 5 ਰੁਪਏ ਦਾ ਸਿੱਕਾ ਹੀ ਤਾਂ ਹੈ, ਇਹ ਕਿੰਨਾ ਕੁ ਕੀਮਤੀ ਹੈ, ਇਸ ਬਾਰੇ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸਾਧ ਸੰਗਤ ਜੀ, ਧਨ ਦੌਲਤ ਪੈਸਾ ਜ਼ਿੰਦਗੀ ਦੇ ਵਿੱਚੋਂ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਹ ਪੈਸੇ ਦਾ ਬਹੁਤ ਜ਼ਿਆਦਾ ਮਹੱਤਵ ਹੈ ਜ਼ਿੰਦਗੀ ਦੇ ਵਿੱਚ। ਜਿਸ ਘਰ ਦੇ ਵਿੱਚ ਧਨ ਦੌਲਤ ਦੀ ਕਮੀ ਹੋ ਜਾਵੇ, ਉਸ ਘਰ ਦੀਆਂ ਖੁਸ਼ੀਆਂ ਖੇੜੇ ਵੀ ਉਸ ਘਰ ਦੇ ਦਰਵਾਜ਼ੇ ਤੋਂ ਆ ਕੇ ਮੁੜ ਜਾਂਦੇ ਹਨ। ਸਾਧ ਸੰਗਤ ਜੀ, ਜੇਕਰ ਗੱਲ ਕਰੀਏ ਅੱਜ ਦੇ ਸਮੇਂ ਦੀ, ਅੱਜ ਦਾ ਸਮਾਂ ਐਸਾ ਹੈ, ਇੱਥੇ ਕੋਈ ਵੀ ਕਿਸੇ ਦਾ ਸਾਥ ਨਹੀਂ ਦਿੰਦਾ। ਪਰ ਗੱਲ 5 ਰੁਪਏ ਦੇ ਸਿੱਕੇ ਦੀ ਕਰਨੀ ਹੈ ਜੀ, ਜਿਹੜਾ ਕਿ ਤੁਹਾਡੇ ਭਾਗ ਬਦਲ ਸਕਦਾ ਹੈ। 5 ਰੁਪਏ ਦੇ ਸਿੱਕੇ ਨਾਲ ਤੁਹਾਡੇ ਘਰ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਵੀਡੀਓ ਦੇ ਬਾਰੇ ਗੱਲਬਾਤ ਕਰਦੇ ਹਾਂ ਜੀ। ਪੁਰਾਣੇ ਸਮੇਂ ਦੀ ਗੱਲ ਹੈ, ਕਹਿੰਦੇ ਇੱਕ ਬੱਚਾ ਆਪਣੀ ਮਾਂ ਦੇ ਕੋਲੋਂ 5 ਰੁਪਏ ਲੈ ਕੇ ਜਾਂਦਾ ਹੈ। ਜੋ ਵੀ ਉਸਨੂੰ ਰਸਤੇ ਦੇ ਵਿੱਚ ਟੱਕਰਦਾ ਹੈ, ਉਸਨੂੰ ਕਹਿੰਦਾ ਹੈ 5 ਰੁਪਏ ਲੈ ਲਓ, ਮੈਨੂੰ ਮੇਰੇ ਪਰਮਾਤਮਾ ਦਾ ਐਡਰੈਸ ਦੇ ਦਿਓ, ਮੈਨੂੰ ਰੱਬ ਦੇ ਨਾਲ ਮਿਲਾ ਦਿਓ। ਪਰ ਕੋਈ ਵੀ ਉਸਦੀ ਗੱਲ ਨਹੀਂ ਸੁਣਦਾ, ਸਾਰੇ ਉਹਨੂੰ ਪਿੱਛੇ ਹਟਾ ਦਿੰਦੇ ਹਨ। ਕਹਿੰਦੇ ਨੇ ਕਿ ਤੂੰ ਕੀ ਮਜ਼ਾਕ ਕਰਦਾ ਹੈ। ਸਾਰੇ ਉਸ ਤੋਂ ਨਾਰਾਜ਼ ਹੋ ਜਾਂਦੇ ਹਨ। ਪਿੰਡ ਦੇ ਬਾਹਰ ਕਹਿੰਦੇ ਇੱਕ ਛੋਟੀ ਜਿਹੀ ਕੁਟੀਆ ਬਣੀ ਹੋਈ ਸੀ। ਉੱਥੇ ਇੱਕ ਸੰਤ ਮਹਾਂਪੁਰਸ਼ ਜੀ ਰਹਿੰਦੇ ਸਨ। ਉੱਥੇ ਕਾਫੀ ਜਾਣਿਆਂ ਨੂੰ ਵੇਖ ਕੇ ਉਹ ਬੱਚਾ ਦੌੜ ਕੇ ਉਸ ਕੁਟੀਆ ਦੇ ਵਿੱਚ ਚਲਿਆ ਜਾਂਦਾ ਹੈ। ਉਸ ਮਹਾਂਪੁਰਸ਼ ਸੰਤਾਂ ਦੇ ਕੋਲ ਜਾ ਕੇ ਕਹਿੰਦਾ ਹੈ, ਅੱਗੇ 5 ਰੁਪਏ ਰੱਖਦਾ ਹੈ ਤੇ ਆਖਦਾ ਹੈ, ਸੰਤ ਮਹਾਂਪੁਰਸ਼ ਜੀ, 5 ਰੁਪਏ ਲੈ ਲਓ ਤੇ ਮੈਨੂੰ ਮੇਰੇ ਰੱਬ ਨਾਲ ਮਿਲਾ ਦਿਓ। ਸੰਤ ਮਹਾਂਪੁਰਖ ਜੀ ਆਖਦੇ ਹਨ, 5 ਰੁਪਏ ਤਾਂ ਬਹੁਤ ਹੈ, ਰੱਬ ਤਾਂ ਧੇਲਿਆਂ ਦੇ ਵਿੱਚ ਵੀ ਮਿਲ ਸਕਦਾ ਹੈ, ਪਰ ਪਹਿਲਾਂ ਇਹ ਦੱਸ ਤੂੰ ਕੀ ਕਰਨਾ ਹੈ? ਰੱਬ ਦਾ ਤੂੰ ਕਿਉਂ ਪੁੱਛਦਾ ਹੈ? ਰੱਬ ਦੇ ਘਰ ਦੀ ਤੈਨੂੰ ਕੀ ਲੋੜ ਹੈ? ਰੱਬ ਦੇ ਘਰ ਤੂੰ ਕਿਉਂ ਜਾਣਾ ਹੈ? ਤੂੰ ਰੱਬ ਦਾ ਘਰ ਕਿਉਂ ਟਿਕਾਣਾ ਪੁੱਛਦਾ ਪਿਆ ਹੈ?
ਬੱਚਾ ਕਹਿੰਦਾ, ਮੈਂ ਤੇ ਮੇਰੀ ਮਾਂ ਹੀ ਹਾਂ ਇਸ ਸੰਸਾਰ ਦੇ ਵਿੱਚ, ਸਾਡਾ ਕੋਈ ਹੋਰ ਨਹੀਂ ਹੈ। ਹੁਣ ਉਹ ਬਹੁਤ ਜ਼ਿਆਦਾ ਬਿਮਾਰ ਹੈ ਮੇਰੀ ਮਾਂ। ਜਿਹੜਾ ਵੀ ਸਾਡੇ ਘਰ ਉਸ ਦਾ ਪਤਾ ਲੈਣ ਆਉਂਦਾ ਹੈ, ਉਹ ਕਹਿ ਦਿੰਦਾ ਹੈ, ਹੁਣ ਇਹ ਰੱਬ ਦੇ ਘਰ ਚਲੀ ਜਾਵੇਗੀ। ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੈ, ਉਹਨਾਂ ਨੇ ਵੀ ਕਹਿ ਦਿੱਤਾ ਹੈ ਹੁਣ ਇਸ ਨੂੰ ਰੱਬ ਹੀ ਬਚਾ ਸਕਦਾ ਹੈ। ਇਸ ਲਈ ਮੈਂ ਆਪਣੀ ਮਾਂ ਕੋਲੋਂ 5 ਰੁਪਏ ਲੈ ਕੇ ਆਇਆ ਹਾਂ ਤੇ ਮੈਂ ਰੱਬ ਦੇ ਘਰ ਦਾ ਟਿਕਾਣਾ ਪੁੱਛ ਰਿਹਾ ਹਾਂ। ਮੈਂ ਉਸ ਰੱਬ ਨੂੰ ਕਹਿਣਾ ਹੈ ਮੇਰੀ ਮਾਂ ਨੂੰ ਨਾ ਲੈ ਕੇ ਜਾ। ਇਹ ਗੱਲ ਜਦੋਂ ਸੰਤ ਮਹਾਂਪੁਰਸ਼ ਜੀ ਸੁਣਦੇ ਹਨ ਤਾਂ ਉਹਨਾਂ ਦੇ ਕੋਲ ਮਿਸ਼ਰੀ ਪਈ ਹੁੰਦੀ ਹੈ। ਉਹ ਉਸ ਮਿਸ਼ਰੀ ਦੀ ਪੁੜੀ ਦੇ ਵਿੱਚ ਪਾ ਕੇ ਕੁਝ ਲੌਂਗਾਂ ਦੇ ਦਾਣੇ ਪੁੜੀ ਬਣਾ ਦਿੰਦੇ ਹਨ ਤੇ ਉਹ ਕਹਿੰਦੇ ਹਨ, ਇਹ ਜਾ ਕੇ ਆਪਣੀ ਮਾਂ ਨੂੰ ਦੇ ਦੇਵੀਂ, ਮਾਂ ਨੂੰ ਦਵਾਈ ਦੇ ਰੂਪ ਵਿੱਚ ਤੂੰ ਦੇਣੀ ਹੈ, ਉਹ ਜਦੋਂ ਠੀਕ ਹੋ ਜਾਵੇਗੀ। ਉਹ ਰੋਜ਼ ਇਸੇ ਤਰ੍ਹਾਂ ਹੀ ਸੰਤ ਮਹਾਂਪੁਰਸ਼ਾਂ ਦੇ ਕੋਲ ਜਾਂਦਾ ਰਿਹਾ ਤੇ ਰੋਜ਼ ਹੀ ਸੰਤ ਮਹਾਂਪੁਰਸ਼ਾਂ ਦੇ ਪਾਸੋਂ ਪੁੜੀ ਲੈ ਕੇ ਆਉਂਦਾ ਤੇ ਰੋਜ਼ ਆਪਣੀ ਮਾਂ ਨੂੰ ਦੇ ਦਿੰਦਾ। ਕੁਝ ਦਿਨ ਬੀਤ ਜਾਂਦੇ ਹਨ। ਇਸ ਤਰੀਕੇ ਦੇ ਨਾਲ 15ਵੇਂ ਦਿਨ ਬਾਅਦ ਉਹਦੀ ਮਾਂ ਠੀਕ ਹੋ ਜਾਂਦੀ ਹੈ। ਜਦੋਂ ਉਸ ਦੀ ਮਾਂ ਠੀਕ ਹੋ ਜਾਂਦੀ ਹੈ, ਫਿਰ ਆਪਣੇ ਬੱਚੇ ਨੂੰ ਪੁੱਛਦੀ ਹੈ ਕਿ ਤੂੰ ਇਹ ਦਵਾਈ ਰੋਜ਼ ਕਿੱਥੋਂ ਲੈ ਕੇ ਆਉਂਦਾ ਸੀ ਜਿਹਦੇ ਨਾਲ ਮੈਂ ਠੀਕ ਹੋ ਗਈ ਹਾਂ? ਉਹਦਾ ਤਾਂ ਹੁਣ ਬਿੱਲ ਵੀ ਬੜਾ ਜ਼ਿਆਦਾ ਬਣ ਗਿਆ ਹੋਣਾ ਹੈ। ਚੱਲ ਆਪਾਂ ਹਿਸਾਬ ਕਿਤਾਬ ਹੀ ਕਰਵਾ ਆਈਏ, ਜਿੰਨੇ ਕੁ ਆਪਣੇ ਕੋਲ ਹੋਏ ਕਰਜ਼ਾ ਦੇ ਕੇ ਆਵਾਂਗੇ। ਮਾਂ ਪੁੱਤ ਤੁਰੇ ਜਾਂਦੇ ਹਨ, ਉਸ ਕੁਟੀਆ ਦੇ ਵਿੱਚ ਚਲੇ ਜਾਂਦੇ ਹਨ, ਮਹਾਂਪੁਰਸ਼ਾਂ ਦੇ ਕੋਲ ਜਾਂਦੇ ਹਨ ਤੇ ਆਖਦੇ ਹਨ, ਤੁਸੀਂ ਮੈਨੂੰ ਦਵਾਈ ਦਿੱਤੀ ਤੇ ਮੈਂ ਠੀਕ ਹੋ ਗਈ, ਕਿੰਨਾ ਕੁ ਖਰਚਾ ਆਇਆ ਹੈ ਇਸ ਦਵਾਈ ਤੇ? ਅਸੀਂ ਤੁਹਾਡੇ ਪੈਸੇ ਦਾ ਹਿਸਾਬ ਕਿਤਾਬ ਕਰਵਾਉਣ ਆਏ ਹਾਂ, ਪੁੱਛਣ ਆਏ ਹਾਂ, ਅਸੀਂ ਹੁਣ ਤੁਹਾਡਾ ਕਿੰਨਾ ਕੁ ਪੈਸਾ ਦੇਣਾ ਹੈ। ਉਸ ਤੋਂ ਬਾਅਦ ਮਹਾਂਪੁਰਸ਼ ਜੀ ਉਹਨਾਂ ਨੂੰ ਆਖਦੇ ਹਨ ਕਿ ਤੁਸੀਂ ਅੱਜ ਤੋਂ ਵੱਧ ਬਿਮਾਰ ਕਦੇ ਵੀ ਨਹੀਂ ਹੋਵੋਗੇ, ਤੇਰਾ ਕੋਈ ਵੀ ਪੈਸਾ ਮੈਂ ਨਹੀਂ ਲੈਣਾ, ਮੈਂ ਤੇਰੇ ਤੋਂ ਕੁਝ ਨਹੀਂ ਲੈਣਾ, ਤੂੰ ਆਹ ਚਿੱਠੀ ਲੈ ਜਾ ਤੇ ਜਾ ਕੇ ਇਸ ਨੂੰ ਘਰ ਜਾ ਕੇ ਹੀ ਪੜ੍ਹੀਂ, ਤੈਨੂੰ ਸਾਰਾ ਕੁਝ ਪਤਾ ਲੱਗ ਜਾਵੇਗਾ। ਜਦੋਂ ਘਰ ਜਾ ਕੇ ਉਸ ਦੀ ਮਾਂ ਚਿੱਠੀ ਪੜ੍ਹਦੀ ਹੈ ਤਾਂ ਉਸ ਚਿੱਠੀ ਦੇ ਵਿੱਚ ਲਿਖਿਆ ਹੁੰਦਾ ਹੈ, ਇਸ ਬੱਚੇ ਦਾ ਵਿਸ਼ਵਾਸ ਹੈ ਜਿਸਨੇ ਤੈਨੂੰ ਠੀਕ ਕਰ ਦਿੱਤਾ ਹੈ। ਇਸ ਬੱਚੇ ਦੇ ਅੰਦਰ ਪਰਮਾਤਮਾ ਦੇ ਪ੍ਰਤੀ, ਰੱਬ ਦੇ ਪ੍ਰਤੀ ਇੰਨਾ ਜ਼ਿਆਦਾ ਵਿਸ਼ਵਾਸ ਸੀ ਕਿ ਇਹ ਜੋ ਵੀ ਮੈਂ ਇਸ ਨੂੰ ਦਿੱਤਾ, ਮੈਂ ਕਹਿ ਦਿੰਦਾ ਸੀ ਇਸ ਨੂੰ ਰੱਬ ਨੇ ਦਿੱਤਾ ਹੈ, ਤੇਰੀ ਮਾਂ ਠੀਕ ਹੋ ਜਾਵੇਗੀ। ਤੇ ਇਹ ਉਹ ਰੱਬ ਤੇ ਵਿਸ਼ਵਾਸ ਕਰਕੇ ਤੈਨੂੰ ਚੀਜ਼ ਦੇ ਦਿੰਦਾ ਸੀ, ਦਵਾਈ ਬਣਾ ਕੇ ਸਮਝਾ ਕੇ ਦਿੰਦਾ ਸੀ ਤੇ ਤੂੰ ਉਸ ਨੂੰ ਖਾ ਕੇ ਦਿਨ ਭਰ ਰਾਤ ਹੌਲੀ ਹੌਲੀ ਠੀਕ ਹੋ ਗਈ ਹੈ।
ਇਹੋ ਜਿਹੇ ਜੋ ਵੀ ਕੁਝ ਤੇਰੇ ਸਰੀਰ ਨਾਲ ਹੋਇਆ, ਇਹ ਤੇਰੀ ਤੰਦਰੁਸਤੀ ਤੈਨੂੰ ਸਰੀਰ ਨੂੰ ਜਿਹੜੀ ਆਈ ਹੈ, ਇਹ ਤੇਰੇ ਬੱਚੇ ਦੇ ਵਿਸ਼ਵਾਸ ਕਰਕੇ ਹੀ ਆਈ ਹੈ। ਇਸ ਕਹਾਣੀ ਰੂਪੀ ਸਾਖੀ ਦੇ ਰਾਹੀਂ ਆਪ ਜੀ ਦੇ ਨਾਲ ਇਸ ਲਈ ਸਾਂਝੀ ਕਰ ਰਹੇ ਹਾਂ ਜੀ, ਕਿਉਂਕਿ ਜਿਹੜਾ ਵਿਸ਼ਵਾਸ ਹੁੰਦਾ ਹੈ ਇਹ ਪੱਥਰਾਂ ਨੂੰ ਵੀ ਜੋੜ ਦਿੰਦਾ ਹੈ। ਵਿਸ਼ਵਾਸ ਵਿੱਚ ਬੜੀ ਸ਼ਕਤੀ ਹੁੰਦੀ ਹੈ, ਬੜੀ ਪਾਵਰ ਹੁੰਦੀ ਹੈ। ਜਿਨ੍ਹਾਂ ਦੇ ਘਰ ਵਿੱਚ ਪਰਮਾਤਮਾ ਉੱਤੇ ਵਿਸ਼ਵਾਸ ਰੱਖਿਆ ਜਾਂਦਾ ਹੈ, ਉਹਨਾਂ ਦੇ ਘਰ ਵਿੱਚ ਕਦੇ ਵੀ ਪੈਸੇ ਦੀ ਦਿੱਕਤ ਨਹੀਂ ਆਉਂਦੀ, ਪੈਸੇ ਦੀ ਕਮੀ ਨਹੀਂ ਆਉਂਦੀ। ਜਿੰਨਾ ਆਪਣੇ ਵੱਡੇ ਬਜ਼ੁਰਗਾਂ ਤੋਂ ਹਮੇਸ਼ਾ ਹੀ ਸੁਣਦੇ ਹਾਂ, ਦਾਦੇ ਦਾਦੀਆਂ ਨਾਨੇ ਨਾਨੀਆਂ ਤੋਂ ਸੁਣਦੇ ਹਾਂ, ਜਿਨ੍ਹਾਂ ਦੇ ਘਰ ਵਿੱਚ ਕੋਈ ਬੰਦਾ ਬਿਮਾਰ ਪੈ ਜਾਂਦਾ ਹੈ, ਮੰਜੇ ਤੇ ਪੈ ਜਾਂਦਾ ਹੈ, ਜਦੋਂ ਉਹ ਲੰਮੇ ਸਮੇਂ ਤੱਕ ਪਿਆ ਰਹਿੰਦਾ ਹੈ ਤਾਂ ਕਹਿੰਦੇ ਹੁੰਦੇ ਹਨ, ਇਸ ਤੋਂ ਵੱਧ ਕੁਝ ਵੀ ਅਨਾਜ ਵਾਰ ਕੇ ਸਰਹਾਣੇ ਦੇ ਥੱਲੇ ਰੱਖ ਦਿਓ, ਇਸ ਦੇ ਪਿੱਛੋਂ ਕੋਈ ਜਾਦੂ ਟੂਣਾ ਨਹੀਂ ਹੁੰਦਾ। ਉਸ ਦਾ ਮਤਲਬ ਸੀ ਕਿ ਇਸ ਦੇ ਹੱਥੋਂ ਕੁਝ ਦਾਨ ਕਰਵਾ ਦਿਓ। ਜਦੋਂ ਕਿਸੇ ਭੁੱਖੇ ਗਰੀਬ ਦਾ ਢਿੱਡ ਭਰ ਜਾਵੇਗਾ, ਉਹਦੇ ਮੁਖ ਦੇ ਵਿੱਚੋਂ ਜਿਹੜੀ ਅਸੀਸ ਨਿਕਲੇਗੀ, ਉਸ ਅਸੀਸ ਦੇ ਨਾਲ ਇਹ ਬਿਮਾਰ ਵਿਅਕਤੀ ਠੀਕ ਹੋ ਜਾਵੇਗਾ। ਇਸ ਲਈ ਕਿਹਾ ਜਾਂਦਾ ਹੈ, ਹਮੇਸ਼ਾ ਆਪਣੇ ਹੱਥਾਂ ਨਾਲ ਦਾਨ ਪੁੰਨ ਕਰਦੇ ਹੀ ਰਹਿਣਾ ਚਾਹੀਦਾ ਹੈ। ਵੱਡੇ ਸਿਆਣੇ ਇਹ ਵੀ ਆਖ ਦਿੰਦੇ ਹਨ, ਆਪਾਂ ਨੂੰ ਜਿੰਨੀ ਵੀ ਪੂੰਜੀ ਦਿੱਤੀ ਹੈ ਪਰਮਾਤਮਾ ਨੇ, ਉਸ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ। ਕਈਆਂ ਘਰਾਂ ਦੇ ਵਿੱਚ ਇਹ ਵੇਖਿਆ ਜਾਂਦਾ ਹੈ, ਬਹੁਤ ਕੁਝ ਹੁੰਦਿਆਂ ਹੋਇਆਂ ਵੀ ਕਹਿ ਦਿੰਦੇ ਹਨ ਸਾਡੇ ਕੋਲ ਕੁਝ ਨਹੀਂ। ਜਦੋਂ ਇਹ ਕਹਿ ਦਿੰਦੇ ਹਾਂ ਤਾਂ ਇੱਕ ਸਮਾਂ ਐਸਾ ਆ ਜਾਂਦਾ ਹੈ, ਉਹਨਾਂ ਦੇ ਘਰ ਵਿੱਚ ਫਿਰ ਸੱਚੀ ਪਰਮਾਤਮਾ ਕੁਝ ਨਹੀਂ ਰਹਿਣ ਦਿੰਦੇ। ਪਰਮਾਤਮਾ ਵੀ ਕਹਿ ਦਿੰਦੇ ਹਨ, ਜਿਹਨੂੰ ਇੰਨਾ ਮਰਜ਼ੀ ਦੇ ਦਿਓ, ਇਹਨੇ ਤਾਂ ਖੁਸ਼ ਨਹੀਂ ਹੋਣਾ, ਇਹਨੇ ਤਾਂ ਦੂਸਰਿਆਂ ਦੇ ਕੋਲ ਇਹੀ ਆਖਣਾ ਹੈ ਮੇਰੇ ਕੋਲ ਤਾਂ ਕੁਝ ਨਹੀਂ। ਪਰਮਾਤਮਾ ਉਹਨੂੰ ਫਿਰ ਖੁਸ਼ ਵਰਗਾ ਕੁਛ ਨਹੀਂ ਦਿੰਦੇ। ਇਸ ਚੀਜ਼ਾਂ ਆਪਾਂ ਵੀ ਆਪਣੇ ਘਰਾਂ ਦੇ ਵਿੱਚ ਨੋਟ ਕੀਤੀਆਂ ਹੋਣਗੀਆਂ। ਕਈ ਘਰ ਅਜਿਹੇ ਹੁੰਦੇ ਹਨ ਜੋ ਥੋੜ੍ਹੇ ਵਿੱਚ ਵੀ ਬਹੁਤ ਜ਼ਿਆਦਾ ਕਹਿ ਕੇ ਖੁਸ਼ ਰਹਿੰਦੇ ਹਨ, ਪੁੱਛਣ ਤੇ ਵੀ ਬਹੁਤ ਬਹੁਤ ਹੈ ਆਖਦੇ ਹਨ, ਵੰਡ ਕੇ ਖਾਂਦੇ ਹਨ, ਵੰਡ ਕੇ ਪਾਉਂਦੇ ਹਨ। ਜਿਹੜੇ ਦੁਨੀਆ ਵਿੱਚ ਵੰਡ ਕੇ ਖਾਂਦੇ ਹਨ, ਵੰਡ ਕੇ ਪਾਉਂਦੇ ਹਨ, ਪਰਮਾਤਮਾ ਉਹਨਾਂ ਤੋਂ ਖੁਸ਼ ਹੋ ਜਾਂਦੇ ਹਨ। ਫਿਰ ਪਰਮਾਤਮਾ ਜੀ ਵੀ ਆਖਦੇ ਹਨ, ਇਹ ਮਿਲ ਵਰਤ ਕੇ ਖਾਣ ਵਾਲਾ ਬੰਦਾ ਹੈ, ਇਸ ਨੂੰ ਮੈਂ ਹੋਰ ਦੇ ਦੇਵਾਂ ਤਾਂ ਹੋਰ ਵੀ ਕਿਸੇ ਦਾ ਭਲਾ ਹੋ ਜਾਵੇਗਾ, ਇਸ ਦੇ ਰਾਹੀਂ ਹੋਰ ਵੀ ਕੋਈ ਗਰੀਬ ਰੱਜ ਕੇ ਸੌਂ ਜਾਵੇਗਾ, ਉਸ ਨੂੰ ਪਰਮਾਤਮਾ ਹੋਰ ਜ਼ਿਆਦਾ ਦਿੰਦਾ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਕਦੇ ਵੀ ਹੈ ਨਾ ਨਾ ਕਿਹਾ ਕਰੋ, ਬਹੁਤਾ ਕਹੀਏ ਬਹੁਤਾ ਹੋਏ। ਪਰਮਾਤਮਾ ਦੀ ਬਾਣੀ ਵਿੱਚ ਲਿਖਿਆ ਹੈ ਕਿ ਜੇਕਰ ਅਸੀਂ ਬਹੁਤਾ ਕਹਾਂਗੇ ਤਾਂ ਬਹੁਤਾ ਹੋਵੇਗਾ। ਹਮੇਸ਼ਾ ਹੀ ਹੱਸੋ ਹੱਸੋ ਕਰਦੇ ਰਹਿਣਾ ਚਾਹੀਦਾ ਹੈ। ਜਿਨ੍ਹਾਂ ਦੇ ਚਿਹਰੇ ਖਿੜੇ ਰਹਿੰਦੇ ਹਨ, ਪਰਮਾਤਮਾ ਖੁਸ਼ੀਆਂ ਵੀ ਉਹਨਾਂ ਦੇ ਘਰ ਵਿੱਚ ਹੀ ਨਿਵਾਜਦੇ ਹਨ। ਜਿਨ੍ਹਾਂ ਦੇ ਘਰ ਸਭ ਕੁਝ ਹੁੰਦਿਆਂ ਹਸਾਇਆਂ ਵੀ ਉਹ ਖੁਸ਼ ਨਹੀਂ ਰਹਿੰਦੇ, ਪਰਮਾਤਮਾ ਉਹਨਾਂ ਨੂੰ ਖੁਸ਼ੀਆਂ ਤੋਂ ਵਾਂਝਿਆਂ ਕਰ ਦਿੰਦੇ ਹਨ। ਇਸ ਲਈ ਹਮੇਸ਼ਾ ਉਹੀ ਘਰ ਖੁਸ਼ ਹਨ ਜਿਨ੍ਹਾਂ ਦੇ ਘਰ ਵਿੱਚ ਖੁਸ਼ੀਆਂ ਹਨ।
ਪਰਮਾਤਮਾ ਦਾ ਹਰ ਵੇਲੇ ਸ਼ੁਕਰਾਨਾ ਕਰਦੇ ਰਿਹਾ ਕਰੋ। ਜਿਹੜਾ ਤੁਹਾਨੂੰ ਸੋਹਣਾ ਸਰੀਰ ਪਰਮਾਤਮਾ ਨੇ ਬਖਸ਼ਿਆ ਹੈ, ਉਹ ਵੀ ਕਿਸੇ ਦੀ ਖੁਆਹਿਸ਼ ਹੋਵੇਗੀ। ਜਿਹੜੇ ਤੁਹਾਨੂੰ ਬੱਚੇ ਸੋਹਣੇ ਬਖਸ਼ੇ ਹਨ, ਉਹ ਵੀ ਕਿਸੇ ਦੀ ਖੁਆਹਿਸ਼ ਹੋਵੇਗੀ। ਇਸ ਲਈ ਜਿੰਨਾ ਵੀ ਤੁਹਾਡੇ ਕੋਲ ਰਿਜ਼ਕ ਹੈ, ਉਸ ਦੇ ਵਿੱਚ ਸ਼ੁਕਰਾਨਾ ਕਰਨਾ ਸਿੱਖ ਲਓ। ਪਰਮਾਤਮਾ ਦੀ ਨਜ਼ਰ ਤੇ ਕਿਰਪਾ ਆਪਣੇ ਆਪ ਹੀ ਹੋਣੀ ਸ਼ੁਰੂ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।